ਕੁਝ ਬਣਾ ਸਕਣ।
ਹੈ ਕੌਣ ਆ ਉਹ?
ਉਹ ਬਾਬਾ ਜੀ ਗੁਰਦਾਸਪੁਰ ਪਿੰਡ ਕਲਾਨੌਰ ਤੋਂ ਆ, ਤਿੰਨੇ ਮਾਂ ਪੁੱਤ ਆ। ਮੇਰੀ ਮੰਮੀ ਨੂੰ ਨਹੀਂ ਛੱਡਦੇ ਹੈਗੇ ਵੀ, ਕੁੱਟਦੇ ਬੜਾ ਆ। ਇਹਨਾਂ ਨੇ ਕੁੱਟ-ਕੁੱਟ ਕੇ ਸਾਡੇ ਵਾਲ ਵੀ ਕੱਟਤੇ। ਫਿਰ ਨਾ ਸਾਨੂੰ ਜਦੋਂ ਕੁੱਟਦੇ ਆ ਨਾ ਧੱਕੇ ਨਾਲ ਹੀ ਕਹਿੰਦੇ ਕਿ ਆਪਣੇ ਨਾਨਕਿਆਂ ਨੂੰ ਫੋਨ ਲਾ ਕੇ ਉਹਨਾਂ ਨੂੰ ਗਾਲਾਂ ਕੱਢੋ, ਉਹਨਾਂ ਨੂੰ ਇੱਦਾਂ ਕਰੋ, ਉੱਦਾਂ ਕਰੋ। ਫਿਰ ਸਾਨੂੰ ਕੁੱਟ ਤੋਂ ਡਰ ਲੱਗਦਾ, ਫਿਰ ਸਾਨੂੰ ਇਹਨਾਂ ਦੀ ਗੱਲ ਮੰਨਣੀ ਪੈਂਦੀ।
ਅੱਛਾ, ਤੇ ਤੁਸੀਂ ਇਹਨਾਂ ਦੇ ਕਬਜ਼ੇ 'ਚ ਕਿੱਦਾਂ ਆਏ?
ਉਹ ਮੰਮੀ ਦੀ ਸਹੇਲੀ ਸੀ, ਜਿਹੜੀ ਉਹਨਾਂ ਦੀ ਮੰਮੀ ਸੀ ਨਾ।
ਹਾਂ।
ਉਹ ਮੁੰਡਿਆਂ ਦੀ, ਉਹ ਮੇਰੀ ਮੰਮੀ ਦੀ ਸਹੇਲੀ ਸੀ। ਮੰਮੀ ਸਾਨੂੰ ਇਹਨਾਂ ਦੇ ਘਰ ਮਿਲਵਾਉਣ ਵਾਸਤੇ ਲੈ ਕੇ, ਉਸ ਤੋਂ ਬਾਅਦ ਇਹ ਕਹਿੰਦੇ ਕਿ ਤੁਹਾਡੀ ਮੰਮੀ ਗੁਰਦਾਸਪੁਰ ਕੰਮ ਕਰਦੀ ਨਾ, ਤੁਸੀਂ ਪੱਕੇ ਸ਼ਿਫਟ ਹੋ ਜਾਓ ਇੱਥੇ। ਮੰਮੀ ਕਹਿੰਦੇ ਚਲੋ ਕੋਈ ਨਹੀਂ, ਉਹ ਵੀ ਕਿਰਾਏ 'ਤੇ ਰਹਿੰਦੇ ਸੀ ਨਾ। ਮੰਮੀ ਕਹਿੰਦੇ ਚਲੋ ਕੋਈ ਨਹੀਂ, ਆਪਾਂ ਪੱਕੇ ਸ਼ਿਫਟ ਹੋ ਜਾਂਦੇ। ਉਸ ਤੋਂ ਬਾਅਦ ਬਾਬਾ ਜੀ ਉਹਨਾਂ ਨੇ ਥੋੜ੍ਹੇ ਟਾਈਮ ਤੱਕ ਸਾਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ। ਫਿਰ ਸਾਡੇ ਤੋਂ ਗੰਦੇ ਗੰਦੇ ਕੰਮ ਕਰਵਾਉਂਦੇ ਰਹੇ ਸੀ।
ਤੇ ਤੁਸੀਂ ਥਾਣੇ ਠੂਣੇ ਨਹੀਂ ਦਰਖਾਸਤ ਦਿੱਤੀ ਪੁਲਿਸ ਨੂੰ?
ਬਾਬਾ ਜੀ ਦਿੱਤੀ, ਪੁਲਿਸ ਨੇ ਕੋਈ ਸਾਥ ਨਹੀਂ ਦਿੱਤਾ, ਬੜਾ ਕੁਛ ਕੀਤਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਫਿਰ ਹਾਰ ਕੇ ਅਸੀਂ ਤੁਹਾਨੂੰ ਫੋਨ ਕੀਤਾ।
ਪੁਲਿਸ ਕਿਹੜੀ ਨੂੰ ਦਰਖਾਸਤ ਦਿੱਤੀ, ਕਿੱਥੇ?
ਇਹਨਾਂ ਦੇ ਕਲਾਨੌਰ ਸ਼ਹਿਰ 'ਚ, ਚੰਡੀਗੜ੍ਹ ਪੁਲਿਸ ਨੂੰ ਵੀ ਫੋਨ ਕੀਤਾ ਸੀ।
ਅੱਛਾ।
ਹਾਂਜੀ।
ਕੀ ਕਹਿੰਦੀ ਪੁਲਿਸ?
ਇੰਨਾ ਡਰਾ ਇੰਨਾ ਇਹਨਾਂ ਨੇ ਪੁਲਿਸ ਇਹਨਾਂ ਦੇ ਘਰੇ ਜਾਂਦੀ, ਕਰਦੀ ਕੁਛ ਨਹੀਂ ਆ ਘਰੇ।
ਪੁਲਿਸ ਆਈ ਸੀ?
ਇਹ ਪਤਾ ਕੀ ਕਹਿੰਦੇ, ਅਸੀਂ ਆਖਿਆ ਵੀ ਅਸੀਂ ਨਾ, ਅਸੀਂ ਆਖਿਆ ਇਹਨੇ ਗੱਲ ਫੋਨ ਕਰਕੇ ਨਾ ਦੱਸਣਾ ਵਾ ਸਾਰਾ ਕੁਛ, ਤੇ ਕਹਿੰਦੇ ਤੁਸੀਂ ਉਹਨਾਂ ਨੂੰ ਪੈਸੇ ਦੇਣੇ, ਪੈਸੇ ਸਾਡੇ ਕੋਲ ਵੀ ਹੈਗੇ, ਅਸੀਂ ਵੀ ਪੈਸੇ ਦੇ ਕੇ ਉਹਨਾਂ ਨੂੰ ਆਪਣੇ ਵੱਲ ਕਰ ਲਾਂਗੇ। ਇੱਦਾਂ ਦੀਆਂ ਗੱਲਾਂ ਕਰਦੇ ਆ ਅੱਗੋਂ। ਕਹਿੰਦੇ ਕੋਈ ਸਾਡਾ ਕੁਛ ਨਹੀਂ ਵਿਗਾੜ ਸਕਦਾ।
ਕੋਈ ਗੱਲ ਨਹੀਂ, ਪੈਸੇ ਤੈਨੂੰ ਦੱਸਾਂਗੇ ਕਿੱਦਾਂ ਲਈਦੇ ਆ।
ਬਾਬਾ ਜੀ ਇੰਨੇ ਲੋਕਾਂ ਨੂੰ ਪੈਸੇ ਦੇ ਦੇ ਕੇ ਇਹਨਾਂ ਨੇ ਜਿਹੜੇ ਹੁੰਦੇ ਨੀ, ਜਿਹੜੇ ਉਹ ਕਰਦੇ ਆ, ਜਿਹੜੇ ਜਾਦੂ ਟੋਣੇ ਨਹੀਂ ਕਰਦੇ, ਉਹ ਆਪਣੇ ਘਰ ਸੱਦਦੇ, ਇੰਨਾ ਕੁਛ ਕਰਦੇ, ਇੰਨਾ ਕੁਝ ਕਰਦੇ ਨਾ ਇਹ।
ਹੁਣ ਤੁਸੀਂ ਦੋਵੇਂ ਭੈਣਾਂ ਨੇ, ਹੁਣ ਕਿੱਥੇ ਜੇ ਦੋ ਭੈਣਾਂ?
ਗਾੜੀਓ ਬਾਬਾ ਜੀ ਮੈਂ ਅੰਮ੍ਰਿਤਸਰ ਆ ਉਸੇ ਆਂਟੀ ਦੇ ਘਰ, ਉਹਨਾਂ ਨੇ ਮੈਨੂੰ ਰੱਖਿਆ ਆਪਣੇ ਘਰੇ। ਮੈਂ ਡਰਦੀ ਨਾਨਕੇ ਨਹੀਂ ਜਾਂਦੀ। ਇਹਨਾਂ ਨੇ ਨਾ ਮੈਨੂੰ, ਮੇਰੇ ਕੋਲ ਮੇਰੇ ਮਾਮਿਆਂ ਨੂੰ ਵੀ ਗਾਲਾਂ ਕਢਾਈਆਂ ਕੁੱਟ ਕੁੱਟ ਕੇ, ਕਹਿੰਦੇ ਆਪਣੇ ਮਾਮਿਆਂ ਨੂੰ ਗਾਲਾਂ ਕੱਢ, ਇੱਦਾਂ ਉੱਦਾਂ।
ਅੱਛਾ।
ਤੇ ਉਹਨਾਂ ਨੂੰ ਮੇਰੀ ਭੈਣ ਨਾਨਕੀ ਘਰੇ, ਉਹਨੂੰ ਮੈਂ ਸਕੂਲੇ ਪੜ੍ਹਾਉਣ ਤੇ ਮੈਂ ਆਪ ਕੰਮ ਕੁਮ ਕਰਾਂਦੀ ਹਾਂ ਘਰ ਦਾ, ਨਾਲੇ ਮੈਨੂੰ ਥੋੜ੍ਹਾ ਬਹੁਤਾ ਕੰਮ ਹੁੰਦਾ ਮੈਨੂੰ।
ਆਂਟੀ ਕਿੱਥੇ ਉਹ ਕਿੱਥੇ ਆਂਟੀ ਜਿਨ੍ਹਾਂ ਦੇ ਕੋਲ ਰਹਿੰਦੇ ਹੁਣ, ਉਹਨਾਂ ਨਾਲ ਗੱਲ ਹੋ ਸਕਦੀ?
ਹਾਂਜੀ, ਉਹ ਸੁੱਤੇ ਪਏ ਜੇ ਤੇ ਉਹ ਤੁਹਾਡਾ ਫੋਨ ਆਇਆ, ਮੈਂ ਉੱਠੀ, ਮੈਂ ਰਾਤੀ ਤੁਹਾਨੂੰ 12 ਵਜੇ ਫੋਨ ਕੀਤਾ, ਮੈਂ ਫੇਸਬੁੱਕ ਤੋਂ ਤੁਹਾਡਾ ਨੰਬਰ ਲੱਭਿਆ ਸੀ।
ਕੋਈ ਗੱਲ ਨਹੀਂ, ਠਹਿਰ ਕੇ ਗੱਲ ਕਰਵਾਇਓ ਤੇ ਉਹਨਾਂ ਦਾ ਵੀ ਨੰਬਰ ਦਿਓ ਜਿਹੜੇ ਤੁਹਾਨੂੰ ਏਦਾਂ ਕਰਦੇ ਆ, ਉਹਨਾਂ ਦਾ ਵੀ ਨੰਬਰ ਚਾਹੀਦਾ।
ਬਾਬਾ ਜੀ ਤੁਸੀਂ ਫੋਨ ਚੁੱਕ ਲਓਗੇ?
ਹਾਂ ਹਾਂ, ਚੁੱਕ
ਤੁਸੀਂ ਪੱਕਾ ਚੁੱਕ ਲਓਗੇ?
ਹਾਂ ਹਾਂ, ਕਰ ਲਿਓ ਗੱਲ, ਕੋਈ ਨਹੀਂ, ਕਰ ਲਓ।
ਠੀਕ ਹੈ ਜੀ, ਠੀਕ ਹੈ ਜੀ।
ਚੱਲ।
ਉਹਨਾਂ ਦਾ ਨੰਬਰ ਤੁਹਾਨੂੰ ਮੈਂ ਦੇ ਦਾਂਗੀ।
ਭੇਜ।
ਹੁਣੇ ਚਾਹੀਦਾ?
ਹਾਂ ਹਾਂ, ਭੇਜ ਦਿਓ ਨੰਬਰ, ਭੇਜੋ ਉਹਨਾਂ ਦਾ।
WhatsApp 'ਤੇ?
ਹਾਂ, ਇਸੇ ਨੰਬਰ ਤੇ WhatsApp ਚੱਲਦਾ।
ਠੀਕ ਜੀ ਬਾਬਾ ਜੀ, thank you.
ਹਾਂਜੀ, ਹੁਣ ਦੱਸੋ ਭੈਣ ਜੀ, ਤੁਹਾਡਾ ਕੀ ਪੱਖ ਹੈ ਇਹਦੇ ਵਿੱਚ, ਕੀ ਪੱਖ ਦੇਣਾ ਚਾਹੁੰਦੇ?
ਮੈਂ ਤੇ ਇਹ ਕਹਿੰਦੀ ਵੀ ਸਾਡਾ ਤਾਂ ਲਾਕਾ ਦੇਕਾ ਕੋਈ ਵੀ ਨਹੀਂ ਗਾ, ਐਵੇਂ ਜਾਣ ਕੇ ਕਰੇ ਮਹੀਨੇ ਹੋ ਗਏ ਬਾਬਾ ਜੀ ਇਹਨਾਂ ਨੂੰ ਗਈਆਂ ਨੂੰ। ਇਹਨਾਂ ਨੂੰ ਕੋਈ ਟੱਚ ਕਰਨ ਡਿਆ ਜਾਂ ਇਹਨਾਂ ਨੂੰ ਕੋਈ ਛੇੜਨ ਡਿਆ ਜਾਂ ਕੋਈ ਫੜਨ ਡਿਆ, ਜਿੱਦਣ ਫੜਾਂਗੇ ਨਾ ਬਾਬਾ ਜੀ, ਛਿੱਤਰ ਤੁਹਾਡਾ ਹੋਏਗਾ ਤੇ ਸਿਰ ਸਾਡਾ ਹੋਵੇਗਾ।
ਨਹੀਂ ਭੈਣ ਜੀ, ਇਹੋ ਜਿਹੀ ਗੱਲ ਨਾ ਸਾਡੇ ਨਾਲ ਕਰੋ। ਪਤਾ ਕੀ ਹੈ, ਥੋੜਾ ਜਿਹਾ ਸ਼ਬਦਾਂ ਦੀ ਮਰਿਆਦਾ ਰੱਖ ਕੇ ਗੱਲ ਕਰੀਏ ਆਪਾਂ।
ਹਾਂਜੀ। ਹਾਂਜੀ, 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 ਹਾਂਜੀ।
ਇਹੋ ਜਿਹੀ ਗੱਲ ਨਹੀਂ ਕਰਨੀ।
ਆ ਤੇ ਬਾਬਾ ਜੀ, ਇਹੋ ਜਿਹੀ ਕੋਈ ਗੱਲਬਾਤ ਨਹੀਂ ਜੇ। ਇਹਦੀ ਮੰਮਾ ਜਿਹੜੀ, ਉਹਨੇ ਮੇਰੇ ਮੁੰਡੇ ਨਾਲ ਕੋਰਟ ਮੈਰਿਜ ਕਰਾਈ ਆ, ਕਾਗਜ਼ ਪੱਤਰ ਸਾਰਾ ਜੇ, ਜਦੋਂ ਮਰਜ਼ੀ ਤੁਸੀਂ, ਕਲਾਨੌਰ ਮੈਂ ਰਹਿੰਦੀ ਜੇ, ਜਦੋਂ ਮਰਜ਼ੀ ਘਰੇ ਆਣ ਕੇ ਤੁਸੀਂ ਵੇਖ ਸਕਦੇ ਜੀ।
ਠੀਕ ਆ।
ਹਾਂਜੀ, ਮੰਮਾ ਜੀ ਦੌੜੀ ਹੈ ਦੋ ਤਿੰਨ ਵਾਰੀ, ਮੈਂ ਝੂਠ ਨਹੀਂ ਤੁਹਾਨੂੰ ਬੋਲਦੀ, ਭੱਜ ਜਾਂਦੀ, ਆਪਣੀ ਮਰਜ਼ੀ ਨਾਲ ਭੱਜ ਜਾਂਦੀ, ਆਪਣੀ ਮਰਜ਼ੀ ਨਾਲ ਆ ਜਾਂਦੀ।
ਅੱਛਾ।
ਹਾਂਜੀ।
ਚਲੋ, ਇਹ ਗੱਲ ਦੀ ਤੇ ਗਰੰਟੀ ਉਹ ਵੀ ਨਹੀਂ ਲੈਂਦੇ, ਤੇ ਗੱਲ ਇਹਨਾਂ ਦੇ ਨਾਨਕੇ ਵੀ ਸਹੀ ਕਰਦੇ ਨੇ ਵੀ ਉਹਦੀ ਕੋਈ ਜਨਾਨੀ ਦਾ ਯਕੀਨ ਨਹੀਂ ਹੈਗਾ। ਉਹ ਤੇ ਇੱਕ ਦੋ ਵਾਰੀ ਅੱਗੇ ਵੀ ਆਈ ਆ ਤੇ ਲਿਆਂਦੀ ਵੀ ਆ ਤੇ ਫੇਰ ਭੱਜ ਜਾਂਦੀ ਆ, ਵੀ ਅਸੀਂ ਉਹਦਾ ਨਹੀਂ ਕੁਛ ਕਰ ਸਕਦੇ। ਇਨਸਾਫ ਤੇ ਦਿਵਾਉਣਾ ਬੱਚਿਆਂ ਨੂੰ ਵੀ ਜੋ ਬੱਚਿਆਂ ਨਾਲ ਹੋ ਚੁੱਕਿਆ ਪਿੱਛੇ, ਉਹਦਾ ਇਨਸਾਫ ਕਿੱਧਰ ਜਾਂਦਾ? ਜੋ ਬੱਚਿਆਂ ਨਾਲ ਬੀਤ ਚੁੱਕਿਆ ਵਾ, ਉਹ ਏਦਾਂ ਤੇ ਨਹੀਂ ਨਾ ਗੱਲ ਬਣਦੀ ਵੀ ਆਪਾਂ ਹੁਣ ਲੇਖਾ ਦੇਖਾ
ਹਾਂਜੀ ਬਾਬਾ ਜੀ, ਵੇਖੋ, ਮੈਂ ਤੁਹਾਡੀ ਸੁਣ ਲਈ, ਮੇਰੀ ਵੀ ਸੁਣੋ। ਇੱਕ ਮੇਰੀ ਗੱਲ ਸੁਣੋ। ਬਾਬਾ ਜੀ, ਚਲੋ ਬੀਤ ਗਿਆ, ਇਹ ਚਲ ਗਈਆਂ, ਹੋਲੀ ਦੀਆਂ ਚਲ ਗਈਆਂ, ਚਲੋ ਹੋਇਆ ਜਾਂ ਬੀਤ ਗਿਆ ਜਾਂ ਰਹੀਆਂ ਮਾੜੀਆਂ ਰਹੀਆਂ ਚੰਗੀਆਂ। ਜਦੋਂ ਬਾਬਾ ਜੀ ਸਾਡੇ ਘਰੋਂ ਚਲ ਗਈਆਂ ਨੇ, ਹੁਣ ਵੀ ਤੁਸੀਂ 6 ਮਹੀਨੇ ਤੋਂ ਪਿੱਛੇ ਨੂੰ ਤੁਰ ਜਾਓ ਤੁਸੀਂ, ਜੇ ਇਹਨਾਂ ਨੂੰ ਕੋਈ ਗੱਲ ਕਹਿਣ ਡਿਆ ਵਾ, ਇੱਕ ਨਾਨਕੇ ਰਹਿੰਦੀ ਪਈ, ਇੱਕ ਤਾਂ ਸਾਨੂੰ ਨਹੀਂ ਪਤਾ ਕਿੱਥੇ ਆ। ਚਲੋ ਇਹਦੀ ਮੰਮੀ ਨਾਲ ਵੀ ਗੱਲ ਹੋਈ ਆ, ਹੁਣ ਇਹਦੀ ਨਿੱਕੀ ਬੇਟੀ ਨਾਲ ਵੀ ਗੱਲ ਹੋਈ ਆ ਜੀ, ਤੇ ਉਹ ਰਹਿੰਦੀਆਂ ਪਈਆਂ। ਸਾਨੂੰ ਜੇ ਤੇ ਇਹਨਾਂ ਕੋਈ ਟੱਚ, ਅਸੀਂ ਜਿੱਥੇ ਮਰਜ਼ੀ ਬਾਬਾ ਜੀ ਫਿਰੀਏ, ਅਸੀਂ ਫਿਰੀਏ ਪਠਾਨਕੋਟ, ਅਸੀਂ ਫਿਰੀਏ ਧਰਮਸ਼ਾਲਾ ਬਾਬਾ ਜੀ, ਜੇ ਤੇ ਇਹਨਾਂ ਨੂੰ ਕੋਈ ਟੱਚ ਕਰਨ ਡਿਆ ਜਾਂ ਇਹਨਾਂ ਨੂੰ ਕੋਈ ਫੜਨ ਡਿਆ ਵਾ ਜਾਂ ਇਹਨਾਂ ਨੂੰ ਕੁੱਟਿਆ ਵਾ ਜਾਂ ਇਹਨਾਂ ਨੂੰ ਮਾਰਿਆ ਵਾ, ਫਿਰ ਤੁਸੀਂ ਸਾਨੂੰ
ਜੀ, ਗੱਲ ਸੁਣੋ, ਗੱਲ ਸੁਣੋ। ਜਿਹੜੀਆਂ ਬੱਚੀਆਂ ਨਾਲ ਇੱਜ਼ਤ ਗਈ ਬੱਚਿਆਂ ਦੀ ਤੇ ਦੁਰਵਿਹਾਰ ਹੋਇਆ ਤੇ ਬੱਚਿਆਂ ਦੀਆਂ ਵੀਡੀਓ ਤੱਕ ਚੜ੍ਹ ਚੁੱਕੀਆਂ, ਕੱਲ੍ਹ ਨੂੰ ਉਹਨਾਂ ਦੀ ਮੈਰਿਜ ਹੋਣੀ, ਕਈ ਕੁਛ ਹੋਣਾ, ਬੱਚੀਆਂ ਨੇ
ਬੱਚੀਆਂ ਫਿਰ ਨਹੀਂ, ਜਦੋਂ ਬੱਚੀਆਂ ਮੁੰਡਿਆਂ ਦੇ ਗਾੜੀ ਆਪ, ਨਹੀਂ, ਮੇਰੀ ਗੱਲ ਸੁਣੋ ਬਾਬਾ ਜੀ, ਜਦੋਂ ਬੱਚੀਆਂ ਆਪ ਮੁੰਡਿਆਂ ਦੇ ਗਾੜੀ ਭੁੜਕਦੀਆਂ ਤੇ ਆਪ ਕਰਦੀਆਂ, ਆਪ ਵੀਡੀਓ ਬਣਾਉਂਦੀਆਂ ਤੇ ਮੁੰਡਿਆਂ ਦਾ ਕੀ ਕਸੂਰ ਦੱਸੋ ਨਾ ਮੈਨੂੰ? ਚਾਹੇ ਤੇ ਜ਼ਬਰਦਸਤੀ ਵੀਡੀਓ ਪਤਾ ਕਿੱਦਾਂ ਪਾਉਂਦੀ ਆ?
ਕਰਦੀਆਂ ਨੇ ਨਾ, ਆਪ ਕੀਤਾ ਨਾ ਉਹਨਾਂ ਨੇ ਤੇ ਭੁਗਤ ਲੈਣਗੀਆਂ, ਉਹ 'ਚ ਤੇ ਕੋਈ ਗੱਲ ਹੀ ਨਹੀਂ ਹੈ। ਜੇ ਉਹਨਾਂ ਨੇ ਕੀਤਾ ਤੇ ਉਹ ਭੁਗਤ ਲੈਣਗੀਆਂ, ਕਿਹੜੀ ਗੱਲ ਹੈ?
ਹਾਂਜੀ, ਹਾਂਜੀ।
ਜਿਹਨੇ ਕੀਤਾ ਭੁਗਤੂਗਾ ਤੇ ਉਹੀ ਨਾ।
ਹਾਂਜੀ।
ਆਪ ਕਰਦੀਆਂ ਸੀ, ਆਪ ਭੁੜਕਦੀਆਂ ਸੀ ਤੇ ਉਹਨਾਂ ਤੇ ਹੋ ਜੂਗੀ ਕਾਨੂੰਨੀ ਕਾਰਵਾਈ, ਇਹ 'ਚ ਕਿਹੜੀ ਗੱਲ ਹੈ?
ਹਾਂਜੀ, ਇਹਨਾਂ ਹਾਂ, ਠੀਕ ਹੈ ਜੀ, ਠੀਕ ਹੈ।
ਹਾਂ, ਜਿਹਨੇ ਕੀਤਾ ਵਾ ਭੁਗਤਣਾ ਉਹਨੇ ਆ ਭੈਣ ਜੀ, ਹੋਰ ਨਹੀਂ
ਬਾਬਾ ਜੀ, ਇਨਸਾਫ ਤੁਸੀਂ ਕਰੋ, ਉੱਧਰ ਦਾ ਵੀ ਕਰੋ ਤੇ ਇੱਧਰ ਦਾ ਵੀ ਕਰੋ। ਜੇ ਤੇ ਵੀਡੀਓ ਕੋਈ ਜ਼ਬਰਦਸਤੀ ਬਣੀ ਆ, ਉਹਦੇ ਤੋਂ ਹੱਕਦਾਰ ਆ, ਆਪਾਂ ਸਾਨੂੰ ਸਜ਼ਾ ਜਿਹੜੀ
ਜਦੋਂ ਕੁੜੀਆਂ ਦੇ ਬਿਆਨ ਹੋਣੇ ਆ ਨਾ, ਤੇ ਉਧਰੋਂ ਬਿਆਨ ਤੁਹਾਡੇ ਵੀ ਹੋਣੇ, ਇੱਕ ਦੇ ਤੇ ਬਿਆਨ ਹੋਣੇ ਨਹੀਂ ਆ, ਠੀਕ ਆ ਨਾ? ਹਾਂ, ਉਹਦੇ ਵਿੱਚ ਕਾਨੂੰਨ ਨੂੰ ਜੋ ਸਹੀ ਲੱਗੂਗਾ, ਕਾਨੂੰਨ ਉਹੀ ਕਰੂਗਾ।
ਠੀਕ ਹੈ ਜੀ।
ਕਰੋ, ਕਿਸੇ ਤੇ ਦਬਾਅ ਨਹੀਂ, ਕਿਸੇ ਨੂੰ ਜ਼ਬਰਦਸਤੀ ਨਹੀਂ।
ਜ਼ਬਰਦਸਤੀ ਨਹੀਂ, ਹਾਂਜੀ।
ਹਾਂ, ਉਹ ਨਾਬਾਲਗ ਨੇ ਤੇ ਹੁਣ ਉਹ ਸ਼ਰਨ ਵਿੱਚ ਆ ਗਈਆਂ ਨੇ, ਦਲ ਪੰਥ ਕੋਲ ਆ ਗਈਆਂ ਨੇ, ਤੇ ਕੋਈ ਗੱਲ ਨਹੀਂ, ਇਹ ਨਹੀਂ ਹੋਊਗਾ ਵੀ ਸਾਡੇ ਕੋਲ ਆ ਗਈਆਂ ਵਾ ਤੇ ਤੁਹਾਡੇ ਨਾਲ ਧੱਕਾ ਹੋ ਜੂ, ਕਿਸੇ ਨਾਲ ਕੋਈ ਧੱਕਾ ਨਹੀਂ ਇੱਥੇ।
ਠੀਕ ਹੈ ਬਾਬਾ ਜੀ।
ਆਪਣਾ ਹਰ ਇੱਕ ਦਾ ਰੱਬ ਮਜ਼ਹਬ ਸਤਿਕਾਰਯੋਗ ਹੁੰਦੇ ਆ, ਜਿਹੜਾ ਜਿਹਨੂੰ ਮਰਜ਼ੀ ਕੋਈ ਮੰਨੇ, ਮਜ਼ਹਬ ਸਤਿਕਾਰਯੋਗ ਆ। ਸਾਡਾ ਰੱਬ ਜੀਂਦਾ ਜਾਗਦਾ, ਜਿਹਤੇ ਅਸੀਂ ਵਿਸ਼ਵਾਸ ਕਰਦੇ ਹਾਂ।
ਹਾਂਜੀ।
ਸਾਡੀ ਫਰਿਆਦ ਉਹਦੇ ਅੱਗੇ ਆ ਕਿ ਰੱਬ ਸਾਡੇ ਕੋਲ ਇਨਸਾਫ ਹੀ ਕਰਾਵੇ।
ਠੀਕ ਹੈ ਜੀ, ਠੀਕ ਹੈ ਬਾਬਾ ਜੀ।
ਹਾਂ, ਬਾਕੀ ਲੋਕਲ ਕਾਨੂੰਨ ਹੋਇਆ, ਦੂਜੀ ਹੋਈ, ਲੋਕਲ ਪੁਲਿਸ ਹੋਈ, ਇਹ ਕਿਸੇ ਨੇ ਕੁਛ ਨਹੀਂ ਕਰਨਾ। ਇਹ ਹਿਊਮਨ ਰਾਈਟਸ ਜਿਹੜੇ ਚੰਡੀਗੜ੍ਹ ਤੋਂ ਨੇ, ਉੱਥੋਂ ਹੀ ਗੱਲ ਤੁਰਨੀ ਹੈ ਤੇ ਇਹ ਗੱਲ ਬਾਹਰ ਹੀ ਨਿਬੜਨੀ ਹੈ ਨਾ, ਲੋਕਲ ਨਹੀਂ ਨਿਬੜਨੀ।
ਕੋਈ ਬਾਬਾ ਜੀ ਨਹੀਂ, ਤੁਸੀਂ ਤੋਰੋ, ਕੋਈ ਨਹੀਂ, ਤੁਸੀਂ ਨਾਲ ਜੇ, ਸਾਡੇ ਵੀ ਨਾਲ ਜੇ, ਚਲੋ ਤੁਸੀਂ ਉਹਨਾਂ ਦੇ ਨਾਲ।
ਤਾਂ ਹੀ ਤੁਹਾਨੂੰ ਕਾਲ ਕੀਤੀ ਹੈ ਨਾ, ਕੱਲ ਨੂੰ ਇਹ ਨਾ ਕਹੋ ਕਿ ਸਾਨੂੰ ਫੋਨ ਨਹੀਂ ਕੀਤਾ ਜਾਂ ਸਾਡਾ ਪੱਖ ਨਹੀਂ ਲਿਆ ਗਿਆ। ਤੇ ਇਸ ਕਰਕੇ ਸਾਨੂੰ ਦੋਵੇਂ ਧਿਰ ਇੱਕੋ ਜਿਹੇ ਨੇ, ਪਰ ਜਿਹੜਾ ਧਿਰ ਦੋਵਾਂ ਤੋਂ ਗਲਤ ਹੋਊਗਾ, ਅਸੀਂ ਉਹਦੇ ਖਿਲਾਫ।
ਬਾਬਾ ਜੀ, ਤੁਸੀਂ ਨਾਮਦਾਨ ਲਏ ਨੇ, ਮਹਾਰਾਜ ਨੂੰ ਮੰਨਦੇ ਜੇ, ਗੁਰੂ ਨਾਨਕ ਨੂੰ, ਇਨਸਾਫ ਸੱਚ ਕਰਿਓ, ਜਿੱਧਰ ਹੋਵੇਗਾ ਉਧਰ ਕਿਸੇ ਨਾਲ ਧੱਕਾ ਨਾ ਕਰਿਓ।
ਭੈਣ ਜੀ, ਮੈਂ ਤੁਹਾਨੂੰ ਅੱਜ ਇੱਕ ਗੱਲ ਕਹਿਤੀ ਨਾ ਫੋਨ ਤੇ, ਵੇਖੋ।
ਹਾਂਜੀ।
ਨਾ ਤੇ ਤੁਸੀਂ ਸਾਡੇ ਦੁਸ਼ਮਣ ਜੇ ਤੇ ਨਾ ਉਹ ਦੁਸ਼ਮਣ ਨੇ, ਹਨਾ?
ਠੀਕ, ਹਾਂਜੀ।
ਤੇ ਅਸੀਂ ਤੇ ਇੱਕ ਨਿਆਂ ਪ੍ਰਸਤ ਜਿਹਦੇ ਅੱਗੇ ਸਮਾਜ ਸੇਵੀ ਲੱਗ ਜਾਂਦਾ, ਮਤਲਬ ਸਮਾਜ ਦੀ ਸੇਵਾ, ਠੀਕ ਹੈ? ਉਹਦੇ ਅੱਗੇ ਕੀ ਹੁੰਦਾ ਕਿ ਅਸੀਂ ਜੇ ਇਦਾਂ ਕੁਝ ਕਰਨਾ ਤੇ ਜਿੱਦਾਂ ਬੱਚੀਆਂ ਆਈਆਂ ਰੋਣ ਡੀਆਂ ਕੁਰਲਾਉਣ ਡੀਆਂ, ਮੰਨ ਲਓ ਵੀ ਅਸੀਂ ਤੁਹਾਨੂੰ ਫੋਨ ਹੀ ਨਾ ਕਰੀਏ, ਕਾਬਰੇ ਤੋੜ
ਹਾਂਜੀ, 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 ਹਾਂਜੀ।
ਅਸੀਂ ਤੁਹਾਨੂੰ ਕਮ ਸੇ ਕਮ ਨੰਬਰ ਦਿੱਤਾ, ਫੋਨ ਕੀਤਾ, ਕਿਉਂ ਕੀਤਾ ਕਿ ਅਸੀਂ ਚਾਹੁੰਦੇ ਹਾਂ ਕਿ ਕੋਈ ਵੀ ਪਰਿਵਾਰ ਆ ਜਾ, ਕਿਸੇ ਤੇ ਵਿਸ਼ਵਾਸ ਅੱਜ ਕੱਲ੍ਹ ਨਹੀਂ ਕੀਤਾ ਜਾ ਸਕਦਾ।
ਨਹੀਂ ਜੀ, ਨਹੀਂ ਜੀ, ਨਹੀਂ, ਨਹੀਂ ਜੀ, ਨਹੀਂ।
ਜਿਹਨੇ ਆਪਣਾ ਪੱਖ ਦੇਣਾ, ਉਹਨੇ ਆਪਣੇ ਆਪ ਨੂੰ ਵੱਧ ਤੋਂ ਵੱਧ ਸੱਚਾ ਹੋ ਕੇ ਦੱਸਣਾ, ਰੋਣਾ
ਸੱਚਾ ਹੋ ਕੇ ਦੱਸਣਾ, ਬਸ ਜੀ, ਬਸ।
ਸਾਡੀਆਂ ਗੱਲਾਂ ਤੋਂ ਤੁਹਾਨੂੰ ਇਹੀ ਪਤਾ ਲੱਗੂਗਾ ਕਿ ਵਾਕਈ ਸਹੀ ਚੱਲਦੇ ਨੇ ਤੇ ਸਹੀ ਗੱਲ ਕਰਦੇ ਨੇ, ਕਿ ਤੁਸੀਂ ਬੇਫਿਕਰੇ ਹੋ ਕੇ ਸੌਂਵੋ।
ਠੀਕ ਹੈ ਬਾਬਾ ਜੀ।
ਗਲਤ ਨਹੀਂ ਹੋਊਗਾ। ਗਲਤ ਕਰਾ ਕੇ ਅਸੀਂ ਲੈਣਾ ਕੀ ਆ ਕਿਸੇ ਦੀ ਜ਼ਿੰਦਗੀ, ਅਸੀਂ ਨਹੀਂ ਕੱਲ੍ਹ ਨੂੰ ਲੇਖਾ ਦੇਣਾ।
ਹਾਂਜੀ।
ਅਸੀਂ ਵੀ ਤਾਂ ਲੇਖਾ ਦੇਣਾ ਰੱਬ ਦੇ ਘਰ।
ਦੇਣਾ ਜੀ, ਦੇਣਾ, ਦੇਣਾ, ਦੇਣਾ ਜੀ।
ਅਸੀਂ ਕਿਸੇ ਦੀ ਮੜੀ 'ਚ ਕਿਉਂ ਪਈਏ? ਸਾਨੂੰ ਜੇ ਰੱਬ ਨੇ ਇਨਸਾਫ ਵਾਸਤੇ ਸੇਵਾ ਲਾਈ ਹੈ ਜਾਂ ਕਿਸੇ ਨੇ ਚੁਣਿਆ, ਲੋਕ ਸੰਗਤ ਵਿਸ਼ਵਾਸ ਕਰਦੀ, ਪ੍ਰਸ਼ਾਸਨ ਵਿਸ਼ਵਾਸ ਕਰਦਾ ਜਾਂ ਪ੍ਰਸ਼ਾਸਨ ਇਸਤੇਮਾਲ ਕਰਦਾ, ਅਸੀਂ ਕੇਸ ਲੈਂਦੇ ਹਾਂ। ਤੇ ਜੇ ਅਸੀਂ ਇੱਕ ਕਰਾਂਗੇ, ਦੋ ਕਰਾਂਗੇ, ਤਿੰਨ ਕਰਾਂਗੇ, ਫਿਰ ਰੱਬ ਨੇ ਵੀ ਤੇ ਅਕਸਰ ਨੂੰ ਸਾਡੇ ਨਾਲ ਨਾਰਾਜ਼ ਹੋਣਾ ਨਾ, ਗਲਤ ਕਰਦੇ ਆ। ਮੇਰਾ ਆਸਰਾ ਲੈ ਕੇ ਤੇ ਬਾਣਾ ਪਾ ਕੇ ਗਲਤ ਕਰਦੇ ਆ।
ਗਲਤ ਕੀਤਾ, ਹਾਂਜੀ।
ਅਸੀਂ ਕਦੀ ਵੀ ਭੈਣ ਜੀ ਕਿਸੇ ਨੂੰ ਇਹੋ ਜਿਹਾ ਮੌਕਾ ਨਹੀਂ ਦਿੰਦੇ ਕਿ ਕੋਈ ਸਾਡੇ ਤੇ ਉਂਗਲੀ ਕਰੇ ਤੇ ਵੀ ਤੁਸੀਂ ਗਲਤ।
ਹਾਂਜੀ।
ਅਸੀਂ ਸਾਰਾ ਕੁਝ ਰੱਬ ਤੇ ਛੱਡਦੇ ਹਾਂ ਤੇ ਕਾਨੂੰਨ ਤੇ ਛੱਡਦੇ ਹਾਂ। ਬਸ ਇਹ ਆ ਵੀ ਗਲਤ ਨਹੀਂ ਹੋਣ ਦਿੰਦੇ, ਕਿਸੇ ਦਾ ਪ੍ਰੈਸ਼ਰ ਨਹੀਂ ਪੈਣ ਦਿੰਦੇ। ਭਾਵੇਂ ਕੋਈ ਮੰਤਰੀ ਆ, ਭਾਵੇਂ ਸ਼ੰਤਰੀ ਆ, ਭਾਵੇਂ ਜੰਤਰੀ, ਜਿਹੜਾ
ਜੋ ਮਰਜ਼ੀ, ਹਾਂਜੀ, ਹਾਂਜੀ, ਹਾਂਜੀ।
ਸਾਡੇ ਤੇ ਗੁਰੂ ਹੀ ਸਾਡੇ ਮੰਤਰੀ ਆ ਤੇ ਗੁਰੂ ਹੀ ਸਾਡੇ ਜੱਜ।
ਮੰਤਰੀ ਉਹੀ ਜੀ, ਉਹੀ, ਉਹੀ, ਉਹੀ।
ਤੁਸੀਂ ਬੇਫਿਕਰੇ ਹੋ, ਨੰਬਰ ਤੁਹਾਡੇ ਕੋਲ ਹੈ, ਜਦੋਂ ਮਰਜ਼ੀ ਕਾਲ ਕਰ ਸਕਦੇ ਹੋ।
ਠੀਕ ਹੈ ਬਾਬਾ ਜੀ, ਠੀਕ ਹੈ ਜੀ।
ਸ਼ੁਰੂ ਕਰਵਾਉਂਦੇ ਹਾਂ ਕਾਰਵਾਈ, ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਚੰਗਾ ਭੈਣ ਜੀ, ਵਾਹਿਗੁਰੂ ਜੀ ਕਾ
ਠੀਕ ਹੈ, ਠੀਕ ਹੈ ਬਾਬਾ ਜੀ, ਠੀਕ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਤਾਂ ਕੋਈ ਗੱਲ ਕਰਾਂਗੇ ਨਾ।
ਬੱਚੀਆਂ ਦੀ ਵੀਡੀਓ ਵੀ ਬਣ ਕੇ ਵਾਇਰਲ ਹੋਈ, ਉਹ ਤੇ ਚਲੋ ਸਾਡੇ ਪਹੁੰਚੀ ਆ, ਉਹ ਤੇ ਆਪਾਂ ਵੈਸੇ ਵੀ ਵੇਖ ਲਈਆਂ ਵੀਡੀਓ ਤੇ ਉੱਦਾਂ ਵੀ ਕੁਦਰਤੀ ਵੀ ਵੇਖੀ ਸੀ ਤੇ ਇੰਸਟਾਗ੍ਰਾਮ ਤੋਂ ਗਾਂਹ ਕਰਤੀ, ਪਤਾ ਨਹੀਂ ਸੀ ਇਹ ਮਸਲਾ ਵਾ। ਉਹ ਤੇ
ਇਹ ਸਾਰਾ ਮਤਲਬ ਕਿ
ਇੱਕ ਤਾਂ ਬੱਚੀਆਂ ਨੇ ਕਿਹਾ ਕਿ ਸਾਨੂੰ ਨਾ, ਮੈਂ ਤੁਹਾਨੂੰ ਦੱਸਦਾ, ਥੋੜਾ ਬਰੀਫਲੀ ਕਰ ਲਿਓ, ਟਾਈਮ ਤਾਂ ਉੱਦਾਂ ਘੱਟ ਆ, ਪਰ ਚਲੋ ਹੁਣ ਇਹ ਜ਼ਰੂਰੀ ਮਸਲਾ ਵਾ, ਤੁਸੀਂ ਧਿਆਨ ਨਾਲ ਸੁਣਿਓ।
ਹਾਂਜੀ।
ਬੱਚਿਆਂ ਦੀ ਆਉਂਦੀ ਹੈ ਰਾਤ 12 ਵਜੇ ਕਾਲ। ਠੀਕ ਹੈ ਜੀ। ਤੇ 12 ਵਜੇ ਕਾਲ ਆਉਣ ਤੋਂ ਬਾਅਦ ਅਸੀਂ ਥੋੜਾ ਬਿਜ਼ੀ ਹੁੰਦੇ ਹਾਂ ਤੇ ਬੱਚੇ ਨੂੰ ਕਿਹਾ ਜਾਂਦਾ ਕਿ ਸਵੇਰੇ ਗੱਲ ਹੋ ਜਾਏਗੀ ਬੇਟਾ ਤੁਹਾਡੇ ਨਾਲ। ਸਾਡੀ ਜਥੇਬੰਦੀ ਦਾ ਨੰਬਰ ਆਮ ਨੈਟ ਤੇ ਚੱਲਦਾ ਰਹਿੰਦਾ। ਕਹਿੰਦੇ ਬਾਬਾ ਜੀ ਨੰਬਰ ਤੁਹਾਡਾ ਨੈਟ ਤੋਂ ਲਿਆ ਹੈ ਤੇ ਸਾਡਾ ਮਸਲਾ ਏਦਾਂ ਵਾ ਕਿ ਸਾਨੂੰ ਏਦਾਂ ਕਲਾਨੌਰ 'ਚ ਰੱਖਿਆ ਗਿਆ ਸੀ। ਸਾਡੀ ਮਾਤਾ ਜੀ ਕਿਤੇ ਰਹਿੰਦੇ ਸੀ ਕਿਸੇ ਨਾਲ, ਕੋਈ ਮੁੰਡੇ ਨਾਲ ਚਲੇ ਗਏ। ਚਲੋ ਸਮਝੀ ਜਾਇਓ, ਮੈਂ ਕਲੀਅਰ ਨਹੀਂ ਬਹੁਤਾ ਦੱਸ ਸਕਦਾ ਹੈਂ। ਕਈ ਗੱਲਾਂ ਹੁੰਦੀਆਂ ਜਿਹੜੀਆਂ ਧੀਆਂ ਭੈਣਾਂ ਨਾਲ ਅਸੀਂ ਕਲੀਅਰ ਨਹੀਂ ਕਰ ਸਕਦੇ।
ਹਾਂਜੀ।
ਕਿ ਉੱਥੇ ਮੁੰਡਾ ਸੀ ਕੋਈ ਇਦਾਂ ਜਿਨ੍ਹਾਂ ਨਾਲ ਮੇਰੀ ਮਾਤਾ ਜੀ ਚਲੀ ਗਈ ਹੈ, ਰਹਿਣ ਲੱਗ ਗਏ।
ਹਾਂਜੀ।
ਤੇ ਮੁੜ ਕੇ ਫਿਰ ਉਹਨਾਂ ਨੇ ਜਿਹੜੀ ਮਾਤਾ ਜੀ ਦੀ ਸੱਸ ਸੀ ਸਾਡੇ ਦੀ, ਉਹ ਗਲਤ ਧੰਦਾ ਕਰਦੇ ਸੀ, ਠੀਕ ਹੈ, ਮੁੰਡੇ ਦੀ ਮਾਤਾ।
ਹਾਂਜੀ ਹਾਂਜੀ।
ਤੇ ਉਹ ਉੱਥੇ ਰਹੀ ਗਏ ਤੇ ਉਸ ਤੋਂ ਬਾਅਦ ਫਿਰ ਸਾਨੂੰ ਉਹਨਾਂ ਨੇ ਕਿਤੇ ਉਹਨਾਂ ਨੂੰ ਕਿਹਾ ਵੀ ਮੇਰੀਆਂ ਦੋ ਬੱਚੀਆਂ, ਮੈਂ ਉਹਨਾਂ ਨੂੰ ਵੀ ਲੈ ਆਉਂਦੀ ਇੱਥੇ, ਵੀ ਤੁਸੀਂ ਰੈਂਟ ਤੇ ਰਹਿਣ ਦੇ, ਇੱਥੇ ਰਹੀ ਜਾਓ ਸਾਡੇ ਕੋਲ ਕਲਾਨੌਰ, ਠੀਕ ਹੈ ਜੀ।
ਹਾਂਜੀ।
ਉਹ ਕਹਿੰਦੇ ਠੀਕ ਹੈ ਤੁਸੀਂ ਲੈ ਆਓ ਕੋਈ ਗੱਲ ਨਹੀਂ। ਤੇ ਕਹਿੰਦੇ ਉਦੋਂ ਸਾਡੀ ਉਮਰ ਸੀ 13 ਸਾਲ ਤੇ ਖਰੇ 14 ਸਾਲ ਸੀ ਦੂਜੀ ਦੀ, ਠੀਕ ਹੈ ਇਹਨਾਂ ਦੀ। ਤੇ ਚਲੋ ਲੈ ਗਈਆਂ ਤੇ ਕਹਿੰਦੇ ਬਾਬਾ ਜੀ ਸਾਨੂੰ ਨਾ ਗਲਤ ਕੰਮ ਕਰਦੇ ਕਰਾਉਂਦੇ ਰਹੇ ਉੱਥੇ, ਉਹਨਾਂ ਦਾ ਪਤਾ ਕਰਵਾ ਲਓ, ਕਿਤੇ ਵੀ ਕਰਾ ਲਓ ਜਿੱਥੇ ਮਰਜ਼ੀ, ਵੀ ਸਾਡੇ ਨਾਲ ਸਰੀਰ ਸ਼ੋਸ਼ਣ ਵੀ ਹੁੰਦਾ ਰਿਹਾ ਤੇ ਹੋਰ ਵੀ ਕਈ ਗਲਤ ਕੰਮ ਚੱਲਦੇ ਨੇ ਉੱਥੇ। ਸਾਡੇ ਵਾਲ ਤੱਕ ਵੀ ਕੱਟ ਦਿੱਤੇ ਗਏ ਤੇ ਸਾਨੂੰ ਮਾੜਾ ਚੰਗਾ ਬਹੁਤ ਬੋਲਿਆ ਗਿਆ ਤੇ ਸਾਨੂੰ ਕੁੱਟਦੇ ਮਾਰਦੇ ਬਹੁਤ ਹੁੰਦੇ ਸੀ। ਤੇ ਸਾਡੀ ਮਾਤਾ ਵੀ ਇਸ ਟਾਈਮ ਕੈਦ ਵਾ, ਅਸੀਂ ਤੇ ਆ ਗਈਆਂ ਤੇ ਸਾਡੀ ਮਾਤਾ ਵੀ ਉੱਥੋਂ ਜਿਹੜੀ ਉਹਨਾਂ ਨੂੰ ਛੱਡਦੇ ਨਹੀਂ ਉਹ।
ਨਹੀਂ ਸਰ, ਚਲੋ ਮਤਲਬ ਕੀ ਗੱਲ, ਚਲੋ ਮੈਂ ਤੁਹਾਡੀ ਸੁਣੀ ਆ, ਹੁਣ ਸਰ ਤੁਸੀਂ ਮੇਰੀ ਗੱਲ ਸੁਣ ਲਿਓ। ਜਿੱਥੋਂ ਤੁਹਾਨੂੰ ਮੈਂ ਸਹੀ ਲੱਗਾਂਗੀ ਤੁਸੀਂ ਮੇਰੀ ਹਾਂ 'ਚ ਹਾਂ,
ਬਿਲਕੁਲ ਗੱਲ ਸੁਣਨ ਵਾਸਤੇ ਤੁਹਾਨੂੰ ਤੁਹਾਡਾ ਨੰਬਰ ਮੰਗਾਇਆ ਗਿਆ, ਨਹੀਂ ਤੇ ਅਸੀਂ ਨਾ ਮੰਗਾਉਂਦੇ ਹੈ। ਅਸੀਂ ਤੁਹਾਨੂੰ ਤਾਂ ਹੀ ਗੱਲ ਕਰਨੀ ਹੈ ਨਾ, ਪਤਾ ਲੱਗੇ ਥੋੜਾ ਬਹੁਤ।
ਹਾਂਜੀ, ਤੁਸੀਂ ਬੱਚੀਆਂ ਨੇ ਇਹ ਪੁੱਛਿਓ ਵੀ ਤੁਹਾਡੀ ਮਾਂ ਦੇ ਨਾਲ ਕੋਈ ਜ਼ੋਰ ਜ਼ਬਰਦਸਤੀ ਹੋਈ ਹੈ ਚਾਹੇ ਕਿੱਦਾਂ ਹੋਇਆ ਵਾ, ਇਹ ਗੱਲ ਦਾ ਪੁੱਛਿਓ। ਹਾਂਜੀ, 3 ਸਾਲ ਹੋ ਗਏ ਮੈਨੂੰ, ਮਤਲਬ ਚਲੋ ਜੋ ਬੱਚੀਆਂ ਤੁਹਾਨੂੰ ਕਿਹਾ ਰਿਲੇਸ਼ਨ ਵਿੱਚ, ਮੈਂ ਚਲੋ ਮੈਂ ਹੈਗੀ ਸੀ ਰਿਲੇਸ਼ਨ 'ਚ, ਮੈਂ ਉਹਦੇ ਘਰੇ ਰਹਿਣ ਡਈ ਸੀ, ਉਹਨੇ ਮੈਨੂੰ ਕਿਤੇ ਬਾਹਰ ਨਹੀਂ ਸੀ ਰੱਖਿਆ। ਹਾਂਜੀ, ਫੈਮਿਲੀ ਦੇ ਵਿੱਚ ਉਹਨੇ ਰੱਖਿਆ ਸੀ।
ਠੀਕ ਹੈ ਜੀ।
ਹਾਂਜੀ, ਤੇ ਮੈਂ ਫਿਰ ਉਹਨਾਂ ਨੇ ਇਹ ਕਿਹਾ ਵੀ ਮੇਰੀਆਂ ਬੇਟੀਆਂ ਵੀ ਆ ਦੋ, ਤੇ ਕਹਿੰਦੇ ਵੀ ਬੇਟੀਆਂ ਤੂੰ ਆਪਣੀਆਂ ਕਿਉਂ ਅਲੱਗ ਰੱਖਣੀਆਂ, ਆਪਣੇ ਨਾਲ ਹੀ ਲੈ ਆ। ਚਲੋ ਮੇਰੀਆਂ ਬੇਟੀਆਂ ਦੇਖਭਾਲ ਵੀ ਕੀਤੀ, ਸਕੂਲ ਵੀ ਪਾਇਆ ਸੀ, ਤਾਂ ਬੱਚੀਆਂ ਸਹੀ ਗੱਲ ਤੇ ਨਹੀਂ ਦੱਸੀ ਹੈਗੀ, ਚਲੋ ਸਕੂਲ ਵੀ ਪਾਇਆ।
ਹਾਂਜੀ, ਚਲੋ ਠੀਕ ਹੈ।
ਹਾਂਜੀ, ਤੇ ਚਲੋ ਬਾਅਦ ਵਿੱਚ ਥੋੜਾ ਗਲਤ ਆਪ ਹੋ ਗਈਆਂ ਸੀ ਬੇਟੀਆਂ, ਚਲੋ ਉਹਨਾਂ ਦਾ ਜੋ ਇਲਜ਼ਾਮ ਲੱਗਣ ਡੇ ਗਲਤ ਡੇ ਨੇ ਲਾਉਣ, ਗਲਤ ਆਪ ਹੋ ਗਈਆਂ, ਹੁਣ ਮੇਰੇ ਕੋਲ ਵੀ ਨਹੀਂ ਰਹਿਣ ਡਈਆਂ ਹੈਗੀਆਂ, ਤੁਸੀਂ ਪੁੱਛ ਸਕਦੇ ਕਿਤੇ ਵੀ। ਵੱਡੀ
ਉਹ ਹੀ ਪਤਾ ਕਰਾਇਆ ਥੋੜਾ ਬਹੁਤਾ, ਬਾਕੀ ਕਰਾ ਲਾਂਗੇ, ਕੋਈ ਨਹੀਂ, ਤੁਸੀਂ ਦੱਸੋ ਗੱਲਬਾਤ।
ਹਾਂਜੀ ਹਾਂਜੀ, ਕਿਉਂਕਿ ਵੱਡੀ ਦੇ ਨਾਲ ਮੈਨੂੰ ਕਾਲ ਆਉਂਦੀ ਕੋਈ, ਨਾ ਹੀ ਮੇਰੇ ਨਾਲ ਗੱਲ ਹੁੰਦੀ ਆ, ਉਹਦਾ ਤੇ ਮੈਨੂੰ ਉੱਕਾ ਨਹੀਂ ਪਤਾ ਕਿ ਉਹ ਕਿੱਥੇ ਆ। ਹਾਂਜੀ, ਤੇ ਛੋਟੀ ਆਪਣੇ ਨਾਨਕੇ ਆ, ਉਹਦੇ ਨਾਲ ਚਲੋ ਮੇਰੀ ਵਿੱਚ ਗੱਲਬਾਤ ਹੁੰਦੀ ਸੀ, ਮਾਤਾ ਨਾਲ ਵੀ ਮੇਰੀ ਨਾਲ ਹੁੰਦੀ ਸੀ ਗੱਲ।
ਠੀਕ ਹੈ।
ਹਾਂਜੀ ਹਾਂਜੀ।
ਫੇਰ ਅੱਗੇ
ਤੇ ਜੇ ਕੈਦ ਵਾਲੀ ਕਹੋ, ਚਲੋ ਫੋਨ ਚਲੋ ਆਏ ਜੇ ਮੈਨੂੰ ਕੈਦ ਕੀਤਾ ਹੁੰਦਾ ਉਹਨਾਂ ਨੇ, ਚਾਹੇ ਕਿਸ ਤਰ੍ਹਾਂ ਵੀ ਰੱਖਿਆ ਹੁੰਦਾ, ਤੇ ਕਿਉਂਕਿ ਮੈਨੂੰ ਉਹਨਾਂ ਫੋਨ ਥੋੜੀ ਨਾ ਫੜਾਉਣਾ ਸੀ, ਚਲੋ ਮੈਂ ਗੱਲ ਕਰ
ਚਲੋ ਨਹੀਂ, ਚਲੋ ਗੁੱਡੀਆਂ ਨੇ ਗੱਲ ਕੀਤੀ ਹੈ, ਜਿੱਦਾਂ ਵੀ ਉਹਨਾਂ ਨੇ ਦੱਸੀ ਆਪਾਂ ਤੁਹਾਨੂੰ ਦੱਸਤੀ, ਹੁਣ ਤੁਹਾਡੀ ਸੁਣੀ ਹੈ ਗੱਲ, ਆਪਾਂ ਅੱਗੇ ਚੱਲਾਂਗੇ ਕਿਉਂਕਿ ਉਹਨਾਂ ਨੇ ਫਰਿਆਦ ਲੈ ਕੇ ਪਹੁੰਚੀਆਂ ਨੇ ਜਥੇਬੰਦੀ ਕੋਲ, ਹੈ ਨਾ, ਅੱਗੇ ਤੋਂ ਅੱਗੇ ਸਾਰੇ ਲਿੰਕ ਹੁੰਦੇ। ਸਾਡਾ ਫਰਜ਼ ਹੈ ਤੁਹਾਡੇ ਨਾਲ ਗੱਲ ਕਰਨੀ, ਬੱਚਿਆਂ ਨਾਲ ਕਰਨੀ, ਨਾ ਅਸੀਂ ਵਿਸ਼ਵਾਸ ਤੁਹਾਡੇ ਤੇ ਕਰੀਏ ਨਾ ਕਰੀਏ।